ਪਹਿਲਾਂ ਤਾਂ ਇੱਕ ਸੇਵਾ ਵਾਲੀ ਘੋੜੀ ਦਿਖਾਉਂਦੇ ਆ, ਕੋਈ ਸਾਂਭਣ ਵਾਲਾ ਹੋਵੇ। ਘੋੜੀ ਦਾ ਕੱਦ ਬਹੁਤ ਆ, ਚਾਰ ਕੁ ਸਾਲ ਉਮਰ ਆ, ਪਰ ਲਿੱਸੀ ਲਿੱਸੀ ਆ, ਕੱਦ ਸੱਠੋਂ ਬਾਹਰ ਆ, ਇਕਾਹਠ ਇੰਚ ਦੇ ਲਵੇ ਤਵੇ ਪਿਆ, ਭਾਰ ਨਾਲ ਹੀ ਬਣ ਜਾਊ। ਲਾ ਲਿਓ ਫੋਨ। ਆ ਖੋਲ ਲਾ ਬਾਬਾ, ਕਿਉਂ ਜੋ ਤਾਂ ਦੋਸਤੋ ਬਾਬਾ Jita Stud Farm YouTube channel ਦੇ ਉੱਤੇ ਤੇ ਪਿੰਡ ਰਸੂਲਪੁਰ ਮੱਲਾ ਤੇ ਦੋ ਜਾਨਵਰ ਆਏ ਨਵੇਂ ਦਿਖਾਉਂਦੇ ਆ। ਇੱਕ ਤਾਂ ਲਾਲ ਅਵਲਖ ਆ, ਇੱਕ ਸੰਜਾਫ ਆ। ਤੇ ਮੁੰਡਿਓ ਖੋਲੋ ਡਾਲਾ ਡੂਲਾ ਬਾਬਾ, ਉਹ ਮੂਰੇ ਡਾਲਾ ਤਾਂ ਖੋਲ, ਫੇਰ ਹੀ ਖੋਲੂ, ਹੁਣ ਡਾਲੇ ਦੇ ਉੱਪਰ ਦੀ ਥੋੜੀ ਆਜੋ ਬਾਬਾ। ਉਹਦੀ ਲਾ ਪਰਲੀ ਲਾਲਾ ਸੰਜਾਫ ਘੋੜੀ ਜਿਹੜੀ ਵੱਡੀ ਆ। ਦੋਨੇ ਹੈ ਤਾਂ ਡੱਬਾਂ ਵਾਲੀਆਂ ਘੋੜੀਆਂ ਆ, ਇੱਕ ਲਾਲ ਚਿੱਟੀ ਡੱਬ ਦੀ ਆ ਅਵਲਖ ਕਹਿ ਦਿੰਦੇ ਆ ਆਪਾਂ, ਸੰਜਾਫ ਨੀਲੇ ਡੱਬਾਂ ਵਾਲੀ ਸੰਜਾਫ ਘੋੜੀ ਆ। ਇਹਦਾ ਕੱਦ ਬਹੁਤ ਆ ਘੋੜੀ ਦਾ, ਤੁਸੀਂ ਆਪ ਹੀ ਦੇਖ ਲਓ। ਘੁੰਡੀ ਦੀ ਬਾਡੀ ਨਾਲ ਵੀ, ਮੂਹਰਲੀ ਜਿਹੜੀ ਮੇਨ ਬਾਡੀ ਉਹਦੇ ਨਾਲ ਵੀ ਉੱਚੀ ਖੜੀ ਆ। ਸਾਈਡ ਵਾਲੀ ਤਾਂ ਬਾਅਦ ਚ ਬਾਡੀ ਵਧਾਈ ਹੋਈ ਆ। ਆਹ ਸੱਠ ਕੁ ਇੰਚ ਦੀ ਆ ਘੋੜੀ, ਆਹੋ ਤਰੇਹਠ ਤਰੂਠ ਦੇ ਲਵੇ ਤਵੇ, ਸਾਢੇ ਬਾਹਠ ਤਰੇਹਠ ਇੰਚ। ਕੰਨ ਕੁੰਨ ਸੁਨੱਖਾ। ਚੱਜ ਨਾਲ ਲਾਹ ਲਾਈ ਦਿਖਾਉਂਦੇ ਆ ਤੁਹਾਨੂੰ ਹੁਣ। ਬਾਹਰ ਨਿਕਲੀ ਖੜੀ ਆ। ਆ ਖੋਲ ਲਾ ਬਾਬਾ, ਕਿਉਂ ਜੋ ਲਿਆ ਲਿਆ ਹੁਣ ਆਇਆ ਤੁਰਿਆ ਤੂੰ।
ਉਨਕਾ ਰੱਸਾ ਪਾ ਦੇਗਾ।
ਰਾਜੂ ਆ ਲਵਾ ਨਾਲ ਦੂਜੇ ਆ ਫੜਾ ਰਾਜੂ ਨੂੰ ਪਹਿਲਾਂ ਉਹਨਾਂ ਟਾ। ਰੋਕ ਲੈ ਇੱਥੇ, ਰੋਕ ਲੈ। ਘੁਮਾ ਲਾ ਮੂੰਹ। ਵਿਛਾੜੀ ਹਾਂ, ਫੜਾ ਬਲਜੀਤ ਨੂੰ, ਉਹਦੀਆਂ ਲਾਓ ਵਿਛਾੜੀਆਂ। ਫੜ ਉਹਨੂੰ ਮੂਹਰੋਂ, ਉਹਦੀਆਂ ਖੋਲ ਵਿਛਾੜੀਆਂ। ਆਹ ਫੜਾ ਦੇ ਬਾਬੇ ਨੂੰ, ਉਹ ਫੜ ਲੈ ਤੂੰ। ਜਾਂ ਤੂੰ ਉਹ ਜੇ ਰਹਿੰਦੀ ਉੱਥੋਂ ਲਿਆ ਆ, ਲੈ ਬਲਜੀਤ, ਬਾਬੇ ਦੇ ਲੈ ਕੇ ਚਲੋ।